ਦੀ ਮੌਲਾਇ ਰਚਤਨ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸਿਵ ਹੋਈ ਸੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ ਐਸਐਚਓ ਹਰ ਸੰਦੀਪ ਅਤੇ ਚੌਕੀ ਇਨਚਾਰਜ ਦਵਿੰਦਰ ਸਿੰਘ ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ ਜਦੋਂ ਇਹ ਸਾਰਾ ਵਕਵਾ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਕੰਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ ਉਹ ਆਜਮਗੜ ਪਿੱਛੋਂ ਆਜਮਗੜ ਦੇ ਯੂਪੀ ਦੇ ਰਹਿਣ ਵਾਲੇ ਨੇ ਇੱਥੇ ਆ ਕੇ ਵਸੇ ਨੇ ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ ਇਹ ਤਾਂ ਗਾ ਫੈਕਟਰੀ ਦੇ ਜਿਹੜੀ ਲੜਕੀ ਕੰਮ ਕਰਦੀ ਆ ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ ਲੜਕੀ ਦੇ ਪਿਛਲੇ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15 16 ਸਾਲ ਦੀ ਬ੍ਰਿਤੀ ਨਾਂ ਦੀ ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸਦੇ ਤਿੰਨ ਬੱਚੇ ਨੇ ਇਹ ਜਿਹੜਾ ਸਤੇਲਾ ਬਾਪ ਸੋਨੂ ਆ ਇਹ ਉਸ ਜਿਹੜੀ ਲੜਕੀ ਜਿਹੜੀ ਉਸ ਤੋਂ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਉਹ ਰੱਖਣੀ ਸ਼ੁਰੂ ਕਰ ਦਿੱਤੀ ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਟਕਰਾਅ ਰਹਿਣਾ ਸ਼ੁਰੂ ਹੋ ਗਿਆ ਅੱਜ ਸਵੇਰੇ ਜਦੋਂ ਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਆ ਤੇ ਕਰੀਬ ਸਵੇਰੇ 8:00 8:30 ਦੇ ਵੀ ਕਰੀਬ ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ লাশ ਜਿਹੜੀ ਆ ਇਹ ਘਰ ਦੇ ਵਿੱਚ ਲਤਪਤ ਪਈ ਸੀਗੀ ਇਹ ਸਾਰੇ ਜਦੋਂ ਬੱਚੇ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ ਤੇ ਇਸ ਦੇ ਵਿੱਚ ਇਹ ਸਾਹਮਣੇ ਆ ਕਿ सोनू ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸਤੇਲੀ ਬੇਟੀ ਲੱਗਦੀ ਸੀਗੀ ਉਸ ਦਾ ਇਹਨੇ ਆਪ ਕਤਲ ਕਰ ਦਿੱਤਾ ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਅੱਚਾਰ ਕੀਤੇ ਨੇ ਉਹ ਵੀ ਬਰਾਮਦ ਕਰ ਲਈ ਗਈ ਆ ਇਹ ਸਾਰੇ ਘਟਨਾਕਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ 408 ਹੈ ਅੰਡਰ ਸੈਕਸ਼ਨ 103 VN S ਜਿਹੜਾ ਉਹ ਦਰਜ ਕੀਤਾ ਗਿਆ ਜਿਸ ਤੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਆ ਉਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਰਤੀਬ ਅੱਗੇ ਕੀਤੀ ਜਾਵੇਗੀ